ਸਾਰੇ ਪੰਜਾਬ ਦੇ ਵਿੱਚ ਜਿੱਥੇ ਨਵੀਆਂ ਨੌਕਰੀਆਂ ਕੱਢੀਆਂ ਚਾਲੀ ਹਜ਼ਾਰ, ਨਹੀਂ ਅੱਜ ਤੱਕ ਨਹੀਂ ਹੋਇਆ ਵੀ ਪਹਿਲੇ ਦੋ ਸਾਲ 'ਚ ਕਿਸੇ ਸਰਕਾਰ 'ਚ। ਤੁਸੀਂ ਹੁਣ ਤੱਕ ਦਾ ਪੰਜਾਬ ਦਾ ਜਿਹੜਾ ਜਦੋਂ ਤੋਂ ਸਰਕਾਰਾਂ ਬਣਦੀਆਂ ਆਉਂਦੀਆਂ ਸਾਰਾ ਰਿਕਾਰਡ ਚੱਕ ਕੇ ਦੇਖ ਲਓ। ਮੈਂ ਕਹਿਣਾ ਵੀ ਪੂਰੇ ਪੰਜ ਸਾਲ 'ਚ ਵੀ ਕਿਤੇ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ ਕਿ ਮਾਨ ਸਾਹਿਬ ਨੇ ਪਹਿਲੇ ਦੋ ਸਾਲਾਂ 'ਚ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਕੀਤੇ ਗਏ। ਉਵੇਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ ਨੇ ਉਹ ਕੰਟਰੈਕਟ 'ਤੇ ਕੀਤੇ ਜਾ ਰਹੇ ਆ। ਸੋ ਮੈਂ ਸਾਰੇ ਵੱਲੋਂ, ਕਿਉਂਕਿ ਸਾਰੇ ਮੇਰਾ ਆਪਣਾ ਪਰਿਵਾਰ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਅਸੀਂ ਗੱਡੀਆਂ ਵੀ ਖਰੀਦ ਲਈਆਂ, ਡਰਾਈਵਰ ਵੀ ਅਸੀਂ ਰੱਖ ਲਏ, ਕਰਮਚਾਰੀ ਵੀ ਅਸੀਂ ਵਧਾ ਲਏ, ਪਰ ਹੁਣ ਜਿਹੜੇ ਬਰਨਾਲੇ ਦੇ ਲੋਕ ਨੇ ਸਾਰੇ ਸਾਥ ਦੇਣ ਕਿ ਗਿੱਲਾ ਕੂੜਾ ਅਲੱਗ ਤੇ ਸੁੱਕਾ ਕੂੜਾ ਅਲੱਗ, ਕੋਈ ਵੱਡੀ ਗੱਲ ਨਹੀਂ, ਆਪਾਂ ਦੋ ਘਰੇ ਡਸਟਬਿਨ ਹੀ ਲਾਉਣੀਆਂ ਨੇ। ਸੋ ਇਹਦੇ ਨਾਲ ਆਪਣਾ ਸਾਰਾ ਜਿਹੜਾ ਸ਼ਹਿਰ ਹੈ ਉਹ ਸਾਫ਼ ਸੁਥਰਾ ਜਿਹੜਾ ਉਹ ਰਹਿ ਸਕਦਾ ਅਤੇ ਜਿਹੜਾ ਕੂੜਾ ਉਹ ਵੀ ਰੀਸਾਈਕਲ ਹੋ ਕੇ ਜਿਹੜਾ ਸਾਡੇ ਕਿਸੇ ਨਾ ਕਿਸੇ ਵਰਤੋਂ ਦੇ ਵਿੱਚ ਜਿਹੜਾ ਉਹ ਆ ਸਕਦਾ। ਇਹ ਉਹ ਸਮੱਸਿਆਵਾਂ ਸੀ ਜਿਹੜੀਆਂ ਮੈਨੂੰ ਲੱਗਦਾ ਵੀ ਕਦੇ ਕਿਸੇ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਵੀਹ ਵੀਹ ਸਾਲ ਹੋ ਗਏ, ਲੋਕ ਡਿਮਾਂਡ ਲੈ ਕੇ ਜਾਂਦੇ ਸੀ ਕਦੇ ਪ੍ਰਧਾਨ ਕੋਲੇ, ਕਦੇ ਜਿਹੜਾ ਕੋਈ ਹਲਕੇ ਦਾ ਇੰਚਾਰਜ ਹੁੰਦਾ ਸੀ ਸੱਤਾਧਾਰੀ ਧਿਰ ਦਾ ਜਾਂ ਐਮ ਐਲ ਏ ਕੋਲੇ, ਕਦੇ ਕਿਸੇ ਨੇ ਸਾਰ ਨਹੀਂ ਸੀ ਲਈ। ਸਾਡੇ ਕੋਲੇ ਕੋਈ ਇਹਦੀ ਡਿਮਾਂਡ ਲੈ ਕੇ ਵੀ ਨਹੀਂ ਆਇਆ, ਕਿਉਂਕਿ ਅਸੀਂ ਸਾਨੂੰ ਇੱਥੇ ਰਹਿੰਦੇ ਹਾਂ, ਆਮ ਲੋਕਾਂ ਨਿਕਲਿਆ, ਸਾਨੂੰ ਪਤਾ ਸੀ ਵੀ ਇਹ ਵੱਡੀ ਸਮੱਸਿਆ। ਬਿਨਾਂ ਲੋਕਾਂ ਦੇ ਕਹੇ ਅਸੀਂ ਜਿਹੜੇ ਉਹ ਕੂੜੇ ਦੇ ਜਿਹੜੇ ਡੰਪ ਨੇ ਉਹ ਚੁਕਾਏ ਆ।
ਸਫਾਈ ਸੇਵਕ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਾਡੇ ਸਾਰੇ ਜਿਹੜੇ ਸਫਾਈ ਸੇਵਕ ਨੇ ਜਿਹੜੇ ਬਰਨਾਲੇ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਚਾਰ ਸੌ ਜਿਹੜੇ ਸਫਾਈ ਸੇਵਕ ਹੈ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਅਤੇ ਕੰਟਰੈਕਟ 'ਤੇ ਕੀਤੇ ਗਏ, ਕਿਉਂਕਿ ਪਹਿਲਾਂ ਆਊਟਸੋਰਸ 'ਤੇ ਜਿਹੜੇ ਆ ਉਹ ਚੱਲ ਰਹੇ ਸੀ ਅਤੇ ਲੰਬੇ ਸਮੇਂ ਤੋਂ ਡਿਮਾਂਡ ਸੀ ਅਤੇ ਡਿਮਾਂਡ ਪੂਰੀ ਕਰਨ ਲਈ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਨਵੀਆਂ ਨੌਕਰੀਆਂ ਕੱਢੀਆਂ ਚਾਲੀ ਹਜ਼ਾਰ, ਨਹੀਂ ਅੱਜ ਤੱਕ ਨਹੀਂ ਹੋਇਆ ਵੀ ਪਹਿਲੇ ਦੋ ਸਾਲ 'ਚ ਕਿਸੇ ਸਰਕਾਰ 'ਚ। ਤੁਸੀਂ ਹੁਣ ਤੱਕ ਦਾ ਪੰਜਾਬ ਦਾ ਜਿਹੜਾ ਜਦੋਂ ਤੋਂ ਸਰਕਾਰਾਂ ਬਣਦੀਆਂ ਆਉਂਦੀਆਂ ਸਾਰਾ ਰਿਕਾਰਡ ਚੱਕ ਕੇ ਦੇਖ ਲਓ। ਮੈਂ ਕਹਿਣਾ ਵੀ ਪੂਰੇ ਪੰਜ ਸਾਲ 'ਚ ਵੀ ਕਿਤੇ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ ਕਿ ਮਾਨ ਸਾਹਿਬ ਨੇ ਪਹਿਲੇ ਦੋ ਸਾਲਾਂ 'ਚ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਕੀਤੇ ਗਏ। ਉਵੇਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ ਨੇ ਉਹ ਕੰਟਰੈਕਟ 'ਤੇ ਕੀਤੇ ਜਾ ਰਹੇ ਆ। ਸੋ ਮੈਂ ਸਾਰੇ ਵੱਲੋਂ, ਕਿਉਂਕਿ ਸਾਰੇ ਮੇਰਾ ਆਪਣਾ ਪਰਿਵਾਰ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਅਤੇ ਸਾਰੇ ਜਿਹੜੇ ਸਫਾਈ ਸੇਵਕ ਯੂਨੀਅਨ ਦੇ ਜਿਹੜੇ ਪ੍ਰਧਾਨ ਜੀ ਹੈ, ਸਾਰੇ ਜਿਹੜੇ ਸਾਡੇ ਸਾਥੀ ਹੈ, ਸਾਰੇ ਸੇਵਕਾਂ ਨੂੰ ਮੈਂ ਬਹੁਤ ਵਧਾਈ ਦਿੰਦਾ।
ਸਰ, ਕਿੰਨੇ ਨਿਯੁਕਤੀ ਪੱਤਰ ਦਿੱਤੇ ਗਏ ਜੀ?
ਇਹ ਤਕਰੀਬਨ ਚਾਰ ਸੌ ਦਿੱਤੇ ਗਏ ਆ ਜੀ, ਜਿਹੜੇ ਦੋ ਸੌ ਸੋਲਾਂ ਪਹਿਲਾਂ ਸੀ ਜਿਹੜੇ ਆਊਟਸੋਰਸ 'ਤੇ ਕੰਮ ਕਰ ਰਹੇ ਸੀਗੇ ਅਤੇ ਬਾਕੀ ਜਿਹੜੇ ਨੇ ਉਹ ਨਵੇਂ ਜਿਹੜੇ ਪਹਿਲੀ ਵਾਰ ਜਿਹੜੀ ਉਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਹੋਈ।
ਸਰ, ਤੁਹਾਡੇ ਵੱਲੋਂ ਇੱਕ ਆਪਣੇ ਕੂੜੇ ਡੰਪ ਗੱਡੀਆਂ ਨੂੰ ਝੰਡੀ ਦਿੱਤੀ ਗਈ ਸੀ ਤੇ ਵਰਕਰਾਂ ਵੱਲੋਂ ਹੈਗਾ ਉਹਦਾ ਤਨਖਾਹ ਨਹੀਂ ਮਿਲੀ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਨਹੀਂ, ਜਿਹੜੇ ਰਿਲੀਜ਼ ਜਿਹੜੀ ਆ ਉਹ ਕਰ ਦਿੱਤੀ ਗਈ ਆ, ਜਿਹੜੀ ਉਹ ਡਰਾਈਵਰਾਂ ਦੀ ਤਨਖਾਹ ਸੀ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਜਿਹੜੀ ਆ ਉਹ ਲੇਟ ਸੀ, ਪਰ ਉਹ ਜਿਹੜੀ ਕੱਲ੍ਹ ਰਿਲੀਜ਼ ਆ ਜਿਹੜੀ ਉਹ ਕਰ ਦਿੱਤੀ ਗਈ ਹੈਗੀ। ਅਤੇ ਉਹ ਵੀ ਮੈਂ ਸਾਰਿਆਂ ਨੂੰ ਇੱਥੇ ਵੀ ਬੇਨਤੀ ਕੀਤੀ, ਅੱਗੇ ਵੀ ਤੁਸੀਂ ਚਲੋ ਸਵਾਲ ਕਰ ਲਿਆ, ਮੈਂ ਬਰਨਾਲੇ ਦੇ ਲੋਕਾਂ ਨੂੰ ਬੇਨਤੀ ਕਰ ਰਿਹਾ ਕਿ ਅਸੀਂ ਗੱਡੀਆਂ ਵੀ ਖਰੀਦ ਲਈਆਂ, ਡਰਾਈਵਰ ਵੀ ਅਸੀਂ ਰੱਖ ਲਏ, ਕਰਮਚਾਰੀ ਵੀ ਅਸੀਂ ਵਧਾ ਲਏ, ਪਰ ਹੁਣ ਜਿਹੜੇ ਬਰਨਾਲੇ ਦੇ ਲੋਕ ਨੇ ਸਾਰੇ ਸਾਥ ਦੇਣ ਕਿ ਗਿੱਲਾ ਕੂੜਾ ਅਲੱਗ ਅਤੇ ਸੁੱਕਾ ਕੂੜਾ ਅਲੱਗ। ਕੋਈ ਵੱਡੀ ਗੱਲ ਨਹੀਂ, ਆਪਾਂ ਦੋ ਘਰੇ ਡਸਟਬਿਨ ਹੀ ਲਾਉਣੀਆਂ ਨੇ। ਸੋ ਇਹਦੇ ਨਾਲ ਆਪਣਾ ਸਾਰਾ ਜਿਹੜਾ ਸ਼ਹਿਰ ਹੈ ਉਹ ਸਾਫ਼ ਸੁਥਰਾ ਜਿਹੜਾ ਉਹ ਰਹਿ ਸਕਦਾ ਅਤੇ ਜਿਹੜਾ ਕੂੜਾ ਉਹ ਵੀ ਰੀਸਾਈਕਲ ਹੋ ਕੇ ਜਿਹੜਾ ਸਾਡੇ ਕਿਸੇ ਨਾ ਕਿਸੇ ਵਰਤੋਂ ਦੇ ਵਿੱਚ ਜਿਹੜਾ ਉਹ ਆ ਸਕਦਾ। ਸੋ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਸਾਥ ਦਿਓ। ਜਗ੍ਹਾ ਜਗ੍ਹਾ ਤੋਂ ਤੁਸੀਂ ਦੇਖਿਆ ਹੋਣਾ ਵੀ ਆਪਣੇ ਐਸ ਡੀ ਕਾਲਜ ਕੋਲੇ ਕਿੱਡਾ ਵੱਡਾ ਡੰਪ ਸੀ, ਅੱਗੇ ਉਹ ਫਰਵਾਈ ਬਾਜ਼ਾਰ ਕੋਲੇ ਪੁਰਾਣੇ ਸਿਨੇਮੇ ਕੋਲੇ ਕਿੱਡਾ ਵੱਡਾ ਡੰਪ ਸੀ। ਮਤਲਬ ਕਿ ਇਹ ਉਹ ਸਮੱਸਿਆਵਾਂ ਸੀ ਜਿਹੜੀਆਂ ਮੈਨੂੰ ਲੱਗਦਾ ਵੀ ਕਦੇ ਕਿਸੇ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਵੀਹ ਵੀਹ ਸਾਲ ਹੋ ਗਏ, ਲੋਕ ਡਿਮਾਂਡ ਲੈ ਕੇ ਜਾਂਦੇ ਸੀ, ਕਦੇ ਪ੍ਰਧਾਨ ਕੋਲੇ, ਕਦੇ ਜਿਹੜਾ ਕੋਈ ਹਲਕੇ ਦਾ ਇੰਚਾਰਜ ਹੁੰਦਾ ਸੀ ਸੱਤਾਧਾਰੀ ਧਿਰ ਦਾ ਜਾਂ ਐਮ ਐਲ ਏ ਕੋਲੇ, ਕਦੇ ਕਿਸੇ ਨੇ ਸਾਰ ਨਹੀਂ ਸੀ ਲਈ। ਸਾਡੇ ਕੋਲੇ ਕੋਈ ਇਹਦੀ ਡਿਮਾਂਡ ਲੈ ਕੇ ਵੀ ਨਹੀਂ ਆਇਆ, ਕਿਉਂਕਿ ਅਸੀਂ ਸਾਨੂੰ ਇੱਥੇ ਰਹਿੰਦੇ ਹਾਂ, ਆਮ ਲੋਕਾਂ ਨਿਕਲਿਆ, ਸਾਨੂੰ ਪਤਾ ਸੀ ਵੀ ਇਹ ਵੱਡੀ ਸਮੱਸਿਆ। ਬਿਨਾਂ ਲੋਕਾਂ ਦੇ ਕਹੇ ਅਸੀਂ ਜਿਹੜੇ ਉਹ ਕੂੜੇ ਦੇ ਜਿਹੜੇ ਡੰਪ ਨੇ ਉਹ ਚੁਕਾਏ ਆ। ਤੁਸੀਂ ਉੱਥੋਂ ਜਿਹੜੇ ਆਂਢ ਗੁਆਂਢ 'ਚ ਨੇ ਨਾ, ਉਹ ਜਿੱਦਣ ਮੈਂ ਐਸ ਡੀ ਕਾਲਜ ਕੋਲੇ ਵੀ ਮੈਂ ਆਪ ਗਿਆ, ਉੱਥੇ ਦੁਕਾਨਾਂ ਨੂੰ ਮਿਲਿਆ, ਮੈਂ ਕਿਹਾ ਇਹ ਡੰਪ ਆਪਾਂ ਇੱਥੋਂ ਚੁਕਾਉਣਾ। ਸੋ ਡੰਪ ਨੇ ਜਿਹੜੇ ਉਹ ਚੁਕਾਏ ਗਏ ਆ। ਪਰ ਹੁਣ ਮੈਂ ਸਾਰੇ ਲੋਕਾਂ ਨੂੰ ਜਿਹੜੀ ਬੇਨਤੀ ਕਰੂੰਗਾ ਕਿ ਡੰਪ ਤਾਂ ਚੱਕਦੇ, ਪਰ ਹੁਣ ਇਹਦੇ ਲਈ ਕਿ ਆਉਣ ਵਾਲੇ ਸਮੇਂ 'ਚ ਹੋਰ ਕਿਤੇ ਡੰਪ ਨਾ ਲੱਗੇ, ਇਹਦੇ ਲਈ ਸਾਥ ਵੀ ਦਿਓ। ਕਿਉਂਕਿ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਬਾਹਰ ਗੱਡੀ ਆਉਂਦੀ ਹੈ ਕੂੜੇ ਵਾਲੀ, ਉਹ ਤਾਂ ਅਸੀਂ ਕੂੜਾ ਪਾਉਂਦੇ ਨਹੀਂ, ਅਤੇ ਮੁੜ ਕੇ ਐਕਟਿਵਾ ਦੇ ਮੂਹਰੇ ਰੱਖ ਕੇ ਲਿਫਾਫਾ ਅਤੇ ਕਿਤੇ ਵੀ ਖੂੰਜੇ 'ਚ ਜਿਹੜਾ ਉਹ ਸੁੱਟੇ ਆਉਣੇ ਆ। ਸੋ ਇਹ ਦੇਖੋ, ਇਹ ਸ਼ਹਿਰ ਤੁਹਾਡਾ ਹੈਗਾ, ਇਹਨੂੰ ਸਾਫ਼ ਰੱਖਣਾ ਇਕੱਲੀ ਜ਼ਿੰਮੇਵਾਰੀ ਇਹ ਸਫਾਈ ਸੇਵਕਾਂ ਦੀ ਜਾਂ ਈ ਓ ਦੀ ਕਮੇਟੀ ਜਾਂ ਮੇਰੀ ਲਾ ਲਓ ਜਾਂ ਕਮੇਟੀ ਦੇ ਪ੍ਰਧਾਨ ਦੀ ਜਾਂ ਐਮ ਸੀ ਦੀ ਨਹੀਂ, ਇਹ ਸਾਰੇ ਲੋਕਾਂ ਦੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਸੋ ਅਸੀਂ ਜੇ ਇਹਨੂੰ ਜ਼ਿੰਮੇਵਾਰੀ ਨੂੰ ਸਮਝਾਂਗੇ, ਸ਼ਹਿਰ ਨੂੰ ਆਪਦਾ ਸਮਝਾਂਗੇ, ਸ਼ਹਿਰ ਸਾਡੇ ਪ੍ਰਾਪਰਟੀ ਹੈ, ਤਾਂ ਹੀ ਜਿਹੜਾ ਸ਼ਹਿਰ ਉਹ ਸਾਫ਼ ਸੁਥਰਾ ਹੈ।